ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਮੀਤ ਜੁੜ ਰਹੇ ਨੇ ਸਾਡੇ ਨਾਲ, ਸਿੱਧਾ ਰੁਖ ਕਰਾਂਗੇ। ਰਵਿੰਦਰ, ਡੀਸੀ ਦੀ ਪ੍ਰੈਸ ਕਾਨਫਰੰਸ ਅੱਜ ਅਸੀਂ ਸੁਣੀ ਸੀ, ਤਸਵੀਰਾਂ ਵੀ ਅਸੀਂ ਵੇਖ ਪਾ ਰਹੇ ਹਾਂ। ਕੀ ਕੁਝ ਤਸਵੀਰਾਂ ਤੁਸੀਂ ਇਸ ਵੇਲੇ ਵੇਖ ਪਾ ਰਹੇ ਹੋ ਕਿ ਅਦਾਰੇ, ਸ਼ਾਪਸ, ਬਾਰ ਇਹ ਸਭ ਹੁਣ ਹੌਲੀ ਹੌਲੀ ਬੰਦ ਹੋਣੇ ਸ਼ੁਰੂ ਹੋ ਗਏ ਨੇ? ਕੀ ਹੈ ਟਾਈਮਿੰਗ?
ਬਿਲਕੁਲ, ਦੇਖੋ, ਚੰਡੀਗੜ੍ਹ ਦੇ ਡੀਸੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਆ, ਜਿਹਦੇ ਵਿੱਚ ਲੋਕਾਂ ਦਾ ਧੰਨਵਾਦ ਤਾਂ ਸਪੋਰਟ ਦੇ ਲਈ ਕੀਤਾ ਗਿਆ, ਨਾਲ ਨਾਲ ਕੁਝ ਰਿਸਟ੍ਰਿਕਸ਼ਨ ਵੀ ਨਾਲ ਦੀ ਨਾਲ ਹੀ ਲਗਾ ਦਿੱਤੀ ਗਈ। ਉਹਦੇ ਵਿੱਚ ਸਭ ਤੋਂ ਵੱਡੀ ਰਿਸਟ੍ਰਿਕਸ਼ਨ ਹੈ ਕਿ ਸ਼ਾਮ 7 ਵਜੇ, ਯਾਨੀ ਕਿ ਹੁਣ ਜਿਹੜੇ ਚੰਡੀਗੜ੍ਹ ਦੇ ਤਮਾਮ ਮਾਲ ਨੇ, ਸ਼ੋਰੂਮ ਨੇ, ਦੁਕਾਨਾਂ ਨੇ, ਉਹ ਬੰਦ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਹਾਲਾਂਕਿ ਜਿਹੜੇ ਮੈਡੀਕਲ ਨੇ, ਹਸਪਤਾਲ ਨੇ, ਉਹ ਖੁੱਲੇ ਰਹਿਣਗੇ। ਜਿਹੜੀਆਂ ਐਸੈਂਸ਼ੀਅਲ ਸਰਵਿਸਿਜ਼ ਨੇ, ਚਾਹੇ ਉਹ ਫੂਡ ਵਾਲੀਆਂ ਹੈਗੀਆਂ ਨੇ ਦੁਕਾਨਾਂ, ਜਿਹੜੀਆਂ ਰਾਸ਼ਨ ਵਾਲੀਆਂ ਦੁਕਾਨਾਂ, ਉਹ ਖੁੱਲੀਆਂ ਰਹਿਣਗੀਆਂ, ਲੇਕਿਨ ਬਾਕੀ ਸਾਰੇ ਬਾਰ, ਰੈਸਟੋਰੈਂਟ, ਮਾਲ, ਦੁਕਾਨਾਂ ਸਭ ਕੁਝ ਬੰਦ ਹੋ ਜਾਏਗਾ। ਤਾਂ ਅੱਜ ਇਹ ਸ਼ੁਰੂ ਕੀਤਾ ਗਿਆ ਅੱਜ ਤੋਂ। ਹਾਲਾਂਕਿ ਕੱਲ ਸਿਚੁਏਸ਼ਨ ਦੇ ਅਕੋਰਡਿੰਗ ਫੈਸਲਾ ਲਿਆ ਜਾਏਗਾ ਕਿ ਕੱਲ ਵੀ ਇਸੇ ਤਰੀਕੇ ਨਾਲ ਬੰਦ ਰੱਖਿਆ ਜਾਏਗਾ ਜਾਂ ਨਹੀਂ ਬੰਦ ਰੱਖਿਆ ਜਾਏਗਾ, ਲੇਕਿਨ ਸੰਭਾਵਨਾ ਇਹ ਹੈਗੀ ਆ ਕਿ ਜੋ ਹਾਲਾਤ ਬਾਰਡਰ ਦੇ ਤਣਾਅਪੂਰਨ ਬਣੇ ਹੋਏ ਨੇ ਜਾਂ ਚੰਡੀਗੜ੍ਹ ਦੇ ਵਿੱਚ ਜਿਸ ਤਰੀਕੇ ਨਾਲ ਵਾਰ-ਵਾਰ ਡਰੋਨ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਉਸ ਨੂੰ ਲੈ ਕੇ ਇਹ ਜਿਹੜਾ ਇੱਕ ਤਰੀਕੇ ਨਾਲ ਲਾਕਡਾਊਨ ਕਹਿ ਲਓ, ਇਹ ਵੱਧ ਸਕਦਾ। ਤਾਂ ਇਹ ਸਭ ਤੋਂ ਵੱਡੀ ਅਪਡੇਟ ਜਿਹੜੀ ਹੈਗੀ ਆ ਇਸ ਸਮੇਂ ਚੰਡੀਗੜ੍ਹ ਦੀ ਹੈਗੀ ਆ। ਚੰਡੀਗੜ੍ਹ ਦੇ ਵਿੱਚ ਸਾਇਰਨ ਜਿਹੜੇ ਵਜਾਏ ਜਾਂਦੇ ਨੇ, ਉਹ ਵੀ ਦੋ ਤਰੀਕੇ ਦੇ ਵਜਾਏ ਜਾਂਦੇ ਨੇ। ਪਹਿਲਾ ਸਾਇਰਨ ਜਿਹੜਾ ਵਜਾਇਆ ਜਾਂਦਾ, ਉਹ 5 ਮਿੰਟ ਲਈ ਵਜਾਇਆ ਜਾਂਦਾ, ਜਿਹੜਾ ਫਲਕਚੁਏਟ ਕਰਦਾ ਉੱਪਰ ਥੱਲੇ, ਉਸ ਦਾ ਜਿਹੜਾ ਆਵਾਜ਼ ਧੁਨੀ ਹੁੰਦੀ ਹੈ ਉਹ ਫਲਕਚੁਏਟ ਕਰਦੀ ਹੈ, ਤਾਂ ਉਹ ਹੈ ਖਤਰੇ ਦੀ ਘੰਟੀ ਕਿ ਖਤਰਾ ਹੈਗਾ, ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਬੈਠੋ, ਲਾਈਟਾਂ ਆਫ ਕਰ ਲਓ ਤੇ ਖਿੜਕੀ ਦਰਵਾਜ਼ਿਆਂ ਦੇ ਕੋਲੇ ਨਾ ਜਾਓ। ਇਹ ਸੰਦੇਸ਼ ਦਿੱਤਾ ਜਾਂਦਾ ਹੈ ਸਾਇਰਨ ਦੇ ਜ਼ਰੀਏ। ਦੂਸਰਾ ਅਲਾਰਮ ਵੱਜਦਾ 1 ਮਿੰਟ ਦਾ, ਜਿਹੜਾ ਕਿ ਇਹ ਇੰਡੀਕੇਟ ਕਰਦਾ ਕਿ ਹੁਣ ਖਤਰਾ ਟਲ ਚੁੱਕਿਆ, ਤੁਸੀਂ ਆਪਣੇ ਆਪਣੇ ਘਰਾਂ ਤੋਂ ਬਾਹਰ ਜਾਣਾ ਤੇ ਜ਼ਰੂਰੀ ਕੰਮ ਲਈ ਤੁਸੀਂ ਜਾ ਸਕਦੇ ਹੋ। ਇਹ ਦੋ ਤਰ੍ਹਾਂ ਦੇ ਸਾਇਰਨ ਹੈਗੇ ਆ। ਇਸ ਤੋਂ ਇਲਾਵਾ ਹੁਣ ਗੱਲ ਕਰ ਲੈਂਦੇ ਸਕੂਲਾਂ ਦੀ। ਸਕੂਲ ਅੱਜ ਬੰਦ ਸੀਗੇ ਤੇ ਕੱਲ ਵੀ ਬੰਦ ਰਹਿਣਗੇ। ਦਫ਼ਤਰ ਜਿਹੜੇ ਹੈਗੇ ਆ, ਉਹ ਕੱਲ ਵੀ ਤੇ ਪਰਸੋਂ ਵੀ ਤੇ ਸੋਮਵਾਰ ਵੀ, ਯਾਨੀ ਕਿ ਸ਼ਨੀਵਾਰ, ਐਤਵਾਰ ਤੇ ਸੋਮਵਾਰ ਤਿੰਨੇ ਦਿਨ ਬੰਦ ਰਹਿਣਗੇ। ਤਾਂ ਇਹ ਚੰਡੀਗੜ੍ਹ ਦਾ ਇੱਕ ਸਿਨੈਰੀਓ ਹੈਗਾ, ਤਸਵੀਰ ਹੈਗੀ ਆ। ਚੰਡੀਗੜ੍ਹ ਦਾ ਨਾਮ ਉਦੋਂ ਚਰਚਾ ਦੇ ਵਿੱਚ ਆਇਆ ਸੀ ਜਦੋਂ ਮਿਨਿਸਟਰੀ ਆਫ ਡਿਫੈਂਸ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ, ਜ਼ਿਕਰ ਕੀਤਾ ਗਿਆ ਸੀਗਾ ਕਿ ਚੰਡੀਗੜ੍ਹ ਜਿਹੜਾ ਨਿਸ਼ਾਨੇ ਤੇ ਹੈਗਾ ਪਾਕਿਸਤਾਨ ਦੇ ਤੇ ਕੋਸ਼ਿਸ਼ ਕੀਤੀ ਜਾ ਰਹੀ ਜਿਹੜਾ ਪਾਕਿਸਤਾਨ ਵੱਲੋਂ ਅਟੈਕ ਕਰਨ ਦੀ। ਤਾਂ ਉਦੋਂ ਜ਼ਿਆਦਾ ਜਿਹੜਾ ਹੈਗਾ ਇਹ ਪੈਨਿਕ। ਤਾਂ ਇਹ ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਆ। ਇਹ ਐਲਾਂਟੇ ਮਾਲ ਦੀਆਂ ਤਸਵੀਰਾਂ ਹੈਗੀਆਂ ਨੇ। ਐਲਾਂਟੇ ਮਾਲ ਜਿਹੜਾ ਹੈਗਾ ਪੂਰੀ ਤਰੀਕੇ ਦੇ ਨਾਲ ਬੰਦ ਹੋ ਚੁੱਕਿਆ। ਦੇਖੋ, ਇਹ ਮਾਲ ਦੇ ਅੰਦਰ ਹੁਣ ਕੋਈ ਵੀ ਕਰਮਚਾਰੀ ਨਹੀਂ ਆ, ਨਾ ਹੀ ਕੋਈ ਇੱਥੇ ਆਉਣ ਵਾਲੇ ਜਿਹੜੇ ਘੁੰਮਣ ਘੁਮਾਉਣ ਵਾਲੇ ਜਿਹੜੇ ਲੋਕ ਹੈਗੇ ਨੇ, ਉਹ ਵੀ ਇੱਥੇ ਅੰਦਰ ਨਹੀਂ ਹੈਗੇ। ਬਾਹਰ ਸਿਕਿਉਰਿਟੀ ਪ੍ਰੋਪਰ ਤਰੀਕੇ ਦੇ ਨਾਲ ਲਗਾ ਦਿੱਤੀ ਗਈ ਹੈ। ਇਹ ਸੂਰਤ ਹਾਲ ਹੈ ਅਮਿਤ ਚੰਡੀਗੜ੍ਹ ਦਾ। ਚੰਡੀਗੜ੍ਹ ਉਹ ਸ਼ਹਿਰ ਜਿਹੜਾ ਕਿ ਐਜੂਕੇਟਡ ਸ਼ਹਿਰ ਮੰਨਿਆ ਜਾਂਦਾ, ਇੱਥੇ ਮੁਲਾਜ਼ਮ ਜਾਂ ਫਿਰ ਅਫਸਰ ਵਰਗ ਜਿਹੜਾ ਜ਼ਿਆਦਾ ਰਹਿੰਦਾ, ਤਾਂ ਇਹ ਸ਼ਹਿਰ ਹਾਲਾਂਕਿ ਐਜੂਕੇਟਡ ਹੈਗਾ ਤੇ ਬਲੌਕ ਜਿਹੜਾ ਰਾਤ ਨੂੰ ਬਲੈਕਆਊਟ ਹੁੰਦਾ, ਉਹਦੇ ਵਿੱਚ ਪੂਰਾ ਸਮਰਥਨ ਦਿੱਤਾ ਜਾਂਦਾ।
ਠੀਕ ਹੈ, ਠੀਕ ਹੈ,
ਰਾਤ 9 ਵਜੇ ਤੋਂ ਲੈ ਕੇ 12 ਵਜੇ ਤੱਕ ਬਲੈਕਆਊਟ ਹੋਇਆ, ਚੰਡੀਗੜ੍ਹ ਦੇ ਲੋਕਾਂ ਨੇ ਇਸ ਦਾ ਸਮਰਥਨ ਕੀਤਾ ਤੇ ਇਹ ਸੂਰਤ ਹਾਲ ਹੈਗੀ ਆ ਚੰਡੀਗੜ੍ਹ।
ਬਿਲਕੁਲ ਬਿਲਕੁਲ। ਵਾਕਈ 'ਚ ਇਹ ਤਸਵੀਰਾਂ ਦੇ ਵਿੱਚ ਬਿਆਨ ਹੋ ਰਿਹਾ ਹੈ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ, ਚੰਡੀਗੜ੍ਹ ਵਾਸੀ ਇਸ ਦਾ ਪੂਰਨ ਤੌਰ ਤੇ ਪਾਲਣ ਕਰਦੇ ਵੀ ਨਜ਼ਰ ਆ ਰਹੇ ਨੇ ਔਰ ਇਹੀ ਸਮਝਦਾਰੀ ਚਾਹੀਦੀ ਹੈ। ਬੇਹੱਦ ਸ਼ੁਕਰੀਆ ਰਵਿੰਦਰ, ਸਾਰੀ ਜਾਣਕਾਰੀ ਅਤੇ ਤਸਵੀਰਾਂ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਦੁਕਾਨਾਂ ਅਤੇ ਮਾਰਕੀਟਸ ਬੰਦ ਹੋ ਰਹੀਆਂ ਨੇ। ਇਲਾਂਟੇ ਮਾਲ ਦਾ ਸੂਰਤ-ਹਾਲ ਸਾਡੇ ਸਹਿਯੋਗੀ ਰਵਿੰਦਰ ਮੀਤ ਸਾਡੇ ਤੱਕ ਪਹੁੰਚਾ ਰਹੇ ਸੀ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ, ਇਲਾਂਟੇ ਮਾਲ ਇਸ ਵੇਲੇ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ। ਮਾਰਕੀਟਸ ਅਤੇ ਹੋਰ ਵੀ ਵੱਖ-ਵੱਖ ਅਦਾਰੇ ਹੁਣ ਹੌਲੀ-ਹੌਲੀ ਬੰਦ ਹੋਣੇ ਸ਼ੁਰੂ ਹੋ ਚੁੱਕੇ ਨੇ।